ਗੱਲ ਕਰੀਏ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਐਮਐਲਏ ਸਾਹਿਬ ਦੀ, ਇਹ ਲੋਕਾਂ ਨੇ ਉਹਨਾਂ ਤੱਕ ਗੁਹਾਰ ਲਗਾਈ। ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਨੇ ਇੱਕ ਟੀਮ ਦਾ ਗਠਨ ਕੀਤਾ, ਜਿਹਦੇ ਵਿੱਚ ਨਰਿੰਦਰ ਸਿੰਘ ਜੋ ਸੀਨੀਅਰ ਵਾਈਸ ਪ੍ਰਧਾਨ ਨੇ ਨਗਰ ਕੌਂਸਲ ਦੇ, ਉਹਨਾਂ ਦੀ ਇੱਕ ਟੀਮ ਗਠਿਤ ਕੀਤੀ। ਸਾਰੇ ਮਹਿਕਮੇ ਇੱਥੇ ਪਹੁੰਚੇ। ਵੀ ਹੁਣ ਜਿਹੜੀ ਇਹ ਕਾਰਵਾਈ ਹੋਈ ਆ, ਕਹਿੰਦੇ ਭਾਵੇਂ ਦੇਰ ਆਏ ਦਰੁਸਤ ਆਏ, ਲੱਗਦਾ ਵੀ ਤੁਹਾਨੂੰ ਹੁਣ ਜਿਹੜੇ ਕਬਜ਼ੇ ਨੇ ਛੁੱਟ ਜਾਣਗੇ?
ਸਰ, ਇੱਦਾਂ ਹੀ ਗੱਲ ਅਸੀਂ 7-8 ਮਹੀਨੇ ਤੋਂ ਸ਼ੁਰੂ ਹੋ ਰਿਹਾ, ਜਦੋਂ ਸੜਕ ਦੀ ਬਹੁਤ ਹਾਲਤ ਖਸਤਾ ਹੋ ਗਈ। ਅਸੀਂ ਅਧਿਕਾਰੀਆਂ ਨੂੰ ਮਿਲਦੇ ਰਹੇ, ਸਾਨੂੰ ਲਾਰੇ ਲੱਪੇ ਮਿਲਦੇ ਰਹੇ। ਉਸ ਤੋਂ ਬਾਅਦ ਕੋਈ ਕਮੇਟੀ ਦਾ ਵਾਰਸ ਹੈ ਨਹੀਂ ਸੀਗਾ। ਹੁਣ ਜਦ ਅਸੀਂ ਮਿਲੇ ਐਮਐਲਏ ਸਾਹਿਬ ਨੂੰ, ਉਹ ਕਹਿੰਦੇ ਵੀ ਅਸੀਂ ਕਮੇਟੀ ਦੀਆਂ ਚੋਣਾਂ ਹੋ ਜਾਣ, ਉਸ ਤੋਂ ਬਾਅਦ ਤੁਹਾਡਾ ਕੰਮ ਕਰਾਵਾਂਗੇ।
ਵੀ ਇੱਥੇ ਕੁਛ ਨਹਿਰੀ ਵਿਭਾਗ ਦੀ ਜਗ੍ਹਾ ਵੀ ਸੀ, ਕਾਗਜ਼ਾਂ 'ਚ ਅੱਜ ਵੀ ਬੋਲਦੀ ਹੈ, ਪਰ ਉਹਦੀਆਂ ਵੀ ਰਜਿਸਟਰੀਆਂ ਹੋ ਗਈਆਂ ਜੀ।
ਹਾਂਜੀ, ਨਹਿਰੀ ਵਿਭਾਗ ਦੀ ਕੁਛ ਜ਼ਮੀਨ ਇਹ ਪਲਾਟਾਂ ਦੇ ਵਿੱਚ ਆਉਂਦੀ ਹੈ, ਕੁਛ ਅੱਗੇ ਜ਼ਮੀਨ ਦੇ ਵਿੱਚ ਆਉਂਦੀ ਹੈ ਜੀ। ਜਿਹੜਾ ਕਿ ਜ਼ਮੀਨ ਵਾਲਾ ਨੇ ਜਿਹੜੀ ਨਹਿਰੀ ਵਿਭਾਗ ਦੀ ਜਗ੍ਹਾ ਸੀ ਉਹ ਮਨਮਰਜ਼ੀ ਨਾਲ ਹੁਣ ਛੱਡ ਦਿੱਤੀ ਹੈ, ਉਹਦੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ। ਇਹ ਹੁਣ ਸਰਕਾਰ ਦੀ ਢਿੱਲ ਹੈ, ਉਹਨੂੰ ਅਕਵਾਇਰ ਕਰਦੀ ਹੈ, ਪੂਰਾ ਕਰਦੀ ਹੈ, ਕੀ ਕਰਦੀ ਹੈ। ਪਰ ਦੇਖਣ ਵਾਲੀ ਹੈਰਾਨੀ ਵਾਲੀ ਗੱਲ ਹੈ ਵੀ ਜਿਹੜੇ ਪਲਾਟਾਂ ਦੇ NOC ਦੇ ਕੇ ਬਕਾਇਦਾ ਰਜਿਸਟਰੀਆਂ ਹੋ ਗਈਆਂ, ਇਹ ਕਿਸ ਤਰੀਕੇ ਨਾਲ ਹੋਈਆਂ? ਹੁਣ ਇਹਦਾ ਮਾਲਕ ਕੌਣ ਹੈ, ਇਹਦਾ ਜ਼ਿੰਮੇਵਾਰ ਕੌਣ ਹੈ?
ਪਰ ਜਿਹੜੇ ਲੋਕਾਂ ਦੇ ਪਲਾਟ ਕੱਟੇ ਗਏ, ਕਈਆਂ ਨੇ ਰਜਿਸਟਰੀਆਂ ਕਰਵਾ ਲਈਆਂ, ਉਹਨਾਂ ਦਾ ਕੀ ਕਸੂਰ ਆ, ਉਹ ਕਿੱਧਰ ਜਾਣਗੇ?
ਉਹਨਾਂ ਦਾ ਸਰ ਕੋਈ ਕਸੂਰ ਨਹੀਂ ਹੈਗਾ। ਉਹਨਾਂ ਦਾ ਜਿਹੜੇ ਡੀਲਰਾਂ ਨੇ ਜ਼ਮੀਨ ਵੇਚੀ, ਉਹਨਾਂ ਨੂੰ ਗਲਤ ਰਜਿਸਟਰੀਆਂ ਕਰਵਾਈਆਂ ਨੇ, ਉਸ ਦੇ ਦੇਣਦਾਰ ਉਹ ਹੋਣਗੇ ਜੇ ਜ਼ਮੀਨ ਮਾਲਕਾਂ ਨੇ ਡੀਲਰਾਂ ਨੂੰ ਵਿੱਚ ਵੇਚੀ ਏ ਤਾਂ ਮਾਲਕ ਜ਼ਿੰਮੇਵਾਰ ਨੇ।
ਜੀ।
ਜੇ ਡੀਲਰ ਅੱਗੇ ਵੇਚ ਗਏ ਆ ਤਾਂ ਉਹ ਡੀਲਰ ਉਹਨਾਂ ਦਾ ਜਿਹੜਾ ਜੋ ਖਰਚਾ ਪੂਰਾ ਕਰਨਗੇ।
ਜੇ ਸਰਕਾਰ ਜਿਉਂਦੀ ਹੈ ਤਾਂ ਇਹਨੂੰ ਜਲਦ ਤੋਂ ਜਲਦ ਪੂਰਾ ਕਰਾ। ਵੈਸੇ ਸਾਨੂੰ ਸਰਕਾਰ ਤੋਂ ਉਮੀਦ ਕੋਈ ਨਹੀਂ ਹੈ, ਨਾ ਕਿਸੇ MLA ਤੋਂ ਹੈ, ਨਾ ਕਿਸੇ ਸਰਕਾਰ ਤੋਂ ਹੈ।
ਮਤਲਬ ਤੁਸੀਂ ਕਹਿੰਦੇ ਵੀ ਖਾਨਾ ਪੂਰਤੀ ਨਾ ਕਿਤੇ ਰਹਿ ਜੇ।
ਸਿਰਫ ਫਿਲਹਾਲ ਜੇ ਅਸੀਂ 15 ਸਾਲ ਦਾ ਰਿਕਾਰਡ ਦੇਖੀਏ, ਸਿਰਫ ਖਾਨਾਪੂਰੀ ਹੈ, ਸਾਨੂੰ ਉਮੀਦ ਕੋਈ ਨਹੀਂ ਹੈ। ਫਿਰ ਵੀ ਅਸੀਂ ਥੋੜ੍ਹਾ ਜਿਹਾ ਆਮ ਆਦਮੀ ਪਾਰਟੀ ਸਰਕਾਰ ਤੋਂ ਅਗਰ ਜਿਉਂਦੀ ਹੈ ਤਾਂ ਇੰਨੀ ਕੁ ਉਮੀਦ ਕਰਦੇ ਹਾਂ ਵੀ ਜੇ ਨਿਸ਼ਾਨਦਾਹੀ ਕੀਤੀ ਹੈ, ਜਗ੍ਹਾ ਅਕਵਾਇਰ ਕੀਤੀ ਹੈ, ਜਗ੍ਹਾ ਕਢਾਈ ਹੈ, ਤਾਂ ਇੱਥੇ ਸੜਕ ਵੀ ਬਣਾਈ ਜਾਵੇ। ਅਗਰ ਐਸਾ ਨਹੀਂ ਹੁੰਦਾ, ਆਉਣ ਵਾਲੇ 2-4 ਮਹੀਨਿਆਂ ਦੇ ਵਿੱਚ ਇੱਕ ਵੀ ਬੁਰਜੀ ਇੱਥੇ ਦਿਖਾਈ ਨਹੀਂ ਦੇਣੀ।
ਹਾਂ ਜੀ, ਆਪਾਂ ਜੇ ਗੱਲ ਕਰੀਏ ਵੀ ਇਹ ਸਾਰੇ ਜ਼ਿੰਮੇਵਾਰ ਕੌਣ ਆ, ਉਸ ਸਮੇਂ ਦੇ ਅਧਿਕਾਰੀ ਜ਼ਿੰਮੇਵਾਰ ਨਹੀਂ? ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਸਾਰੀ ਕਾਰਗੁਜ਼ਾਰੀ ਹੋਈ, ਈਓ ਸੀਗਾ ਜਾਂ ਇੰਸਪੈਕਟਰ ਨੇ ਇਹਨਾਂ ਦੇ, ਬਿਲਡਿੰਗ ਇੰਸਪੈਕਟਰ ਹੈ, ਫੀਲਡ ਦੇ ਵਿੱਚ ਇਹਨਾਂ ਦੇ ਸਾਰੇ ਘੁੰਮਦੇ ਆ, ਨਕਸ਼ਾ ਜਿਹੜਾ ਪਾਸ ਕਰਤਾ ਹੈ ਅਣਅਧਿਕਾਰਤ ਜਗ੍ਹਾ ਦਾ, ਤਾਂ ਉਹਦੇ ਵਿੱਚ ਜ਼ਿੰਮੇਵਾਰੀ ਕਿਹਦੀ ਸੀ?
ਇਹਦੀ ਜ਼ਿੰਮੇਵਾਰੀ ਇਹੀ ਹੈ ਵੀ ਆਪਣੇ ਇਹਨਾਂ ਮਹਿਕਮੇ ਵਾਲਿਆਂ ਦੀ ਹੈ, ਕਰਮਚਾਰੀ। ਉਹਨਾਂ ਨੂੰ ਚਾਹੀਦਾ ਸੀ ਵੀ ਉਸ ਟਾਈਮ ਚੈੱਕ ਕਰਕੇ NOC ਬਾਅਦ 'ਚ ਦਿੰਦੇ, ਬਾਅਦ 'ਚ ਰਜਿਸਟਰੀਆਂ ਹੁੰਦੀਆਂ। ਉਹਨਾਂ ਨੇ ਗੌਰ ਨਹੀਂ ਕਰੀ, ਮਿਲੀ ਭੁਗਤ ਨਾਲ ਡੀਲਰਾਂ ਦੇ ਨਾਲ ਉਸ ਸਮੇਂ ਦੇ ਜੋ ਹੈਗੇ ਸੀ, ਉਹ ਸੀ ਕੁਛ ਵੀ ਸੀ, ਉਹ ਹੁਣ ਆਪਾਂ ਤੁਹਾਨੂੰ ਪਤਾ ਹੀ ਹੈ ਵੀ ਉਹ ਫਿਰ ਕਿੱਦਾਂ ਕਰ ਜਾਂਦੇ ਆ ਕੰਮ ਆਪਣਾ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਦੋਸਤੋ, ਅਸੀਂ ਖੜੇ ਹਾਂ ਹਰਮੀਤ ਸਿੰਘ ਪਠਾਨ ਮਾਜਰਾ ਦੇ ਹਲਕੇ ਦੇ ਵਿੱਚ, ਮਤਲਬ ਸਨੌਰ ਦੇ ਵਿੱਚ। ਸਨੌਰ ਤੋਂ ਗੁਰੂ ਘਰ ਅਕਾਲਗੜ੍ਹ ਸਾਹਿਬ ਦੇ ਅੱਗੇ ਨੂੰ ਇੱਕ ਸੜਕ ਜਾਂਦੀ ਹੈ ਜੌੜੀਆਂ ਨੂੰ। ਇਹ ਜੌੜੀਆਂ ਨੂੰ ਜਿਹੜੀ ਸੜਕ ਜਾਂਦੀ ਹੈ ਢਿੱਲੋਂ ਫਨਵੜ ਦੇ ਕੋਲੇ ਨਿਕਲਦੀ ਹੈ। ਇਹ ਕਹਿੰਦੇ ਇੱਕ ਵੱਡਾ ਬਾਈਪਾਸ ਮਨਜ਼ੂਰ ਹੋਇਆ ਸੀ 40 ਫੁੱਟਾ, ਪਰ ਤੁਸੀਂ ਇਹਦੀ ਹਾਲਤ ਦੇਖੋ, ਮੈਂ ਤੁਹਾਨੂੰ ਪਿੱਛੋਂ ਦਿਖਾਉਣਾ, ਇੱਧਰੋਂ ਇੱਕ ਵਾਰੀ ਪਿੱਛੋਂ ਸ਼ੁਰੂ ਤੋਂ ਦੇਖੋ ਵੀ ਇਹ ਕੀ ਹਾਲਤ ਨੇ ਸੜਕ ਦੇ। ਇਹ 40 ਫੁੱਟੀ, 20 ਫੁੱਟੀ ਜਾਂ 28 ਫੁੱਟੀ, 30 ਫੁੱਟੀ ਤੁਹਾਨੂੰ ਸੜਕ ਲੱਗਦੀ ਹੈ? ਇਹ ਸਾਰੀ 7-8 ਫੁੱਟ ਸੜਕ ਹੈ। ਇਹ ਕਾਰਨ ਕੀ ਹੈ ਵੀ ਸੜਕ ਦੇ ਇਹ ਹਾਲ ਹੋਏ ਨੇ? ਇਹ ਕਾਰਨ ਲਾਲਚ ਵਸ ਪੈ ਕੇ ਕੁਝ ਲੋਕਾਂ ਨੇ ਮਿਲੀ ਭੁਗਤ ਕਰਕੇ, ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਮਿਲੀ ਭੁਗਤ ਕਰਕੇ, ਹੋਰ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਮਿਲੀ ਭੁਗਤ ਕਰਕੇ ਇਹ ਸਰਕਾਰ ਦੀ ਜਗ੍ਹਾ ਨੂੰ ਵੇਚਤਾ। ਤੇ ਜਗ੍ਹਾ ਮੈਂ ਤੁਹਾਨੂੰ ਦਿਖਾਉਣਾ, ਇੱਥੋਂ ਸ਼ੁਰੂ ਹੋ ਕੇ ਉਹ ਤੱਕ ਤਾਂ ਇਹ ਸੜਕ ਬਣਨੀ ਆ। ਉਸ ਤੋਂ ਅੱਗੇ ਦੇਖੋ ਜਿਹੜੀ ਪਲਾਟਾਂ ਦੇ ਵਿੱਚ ਇੱਕ ਬੁਰਜੀਆਂ ਲੱਗੀਆਂ ਹੋਈਆਂ ਨੇ, ਆਹ ਤੁਹਾਨੂੰ ਮੈਂ ਦਿਖਾ ਰਿਹਾ, ਇਹ ਆਹ ਬੁਰਜੀ ਲੱਗੀ ਆ, ਪਲਾਟ, ਇਹ ਪਲਾਟ ਹੈ ਜੀ ਕਿਸੇ ਦਾ। ਇੱਥੋਂ ਲੈ ਕੇ ਇੱਥੇ ਤੱਕ ਕਬਜ਼ਾ ਕੀਤਾ ਹੋਇਆ, ਇਹ ਸਾਰਾ ਇੱਥੋਂ ਤੱਕ ਕਬਜ਼ਾ ਸਾਰਾ ਹੋਇਆ ਹੋਇਆ। ਮੈਂ ਸਿਰਫ ਇੱਕ ਪਲਾਟ ਦੀ ਗੱਲ ਨਹੀਂ ਕਰਦਾ, ਇਹ ਘੱਟੋ ਘੱਟ 3 ਕਿਲੋਮੀਟਰ ਤੋਂ ਲੈ ਕੇ ਉਹ ਤੁਸੀਂ ਉਧਰ ਵੀ ਦੇਖ ਲਓ, ਉਹ ਸਾਰਾ ਪਲਾਟ ਇੱਕ, ਉਹ ਸਾਰੀਆਂ ਬੁਰਜੀਆਂ ਲੱਗੀਆਂ ਨੇ। ਇੱਧਰ ਹੀ ਜੇ ਆਪਾਂ ਜਾਈਏ ਜੌੜੀਆਂ ਤੱਕ, ਇਹ 3 ਕਿਲੋਮੀਟਰ ਤੱਕ ਸਾਰੇ ਆਲੇ ਦੁਆਲੇ ਲੋਕਾਂ ਨੇ ਵੱਡੇ ਪੱਧਰ ਤੇ ਕਬਜ਼ੇ ਕੀਤੇ ਹੋਏ ਨੇ। ਤੇ ਲੋਕਾਂ ਦੇ ਨਾਂ ਤੇ ਵੀਰ ਜੀ ਇਹ ਸਰਕਾਰੀ ਜਗ੍ਹਾ ਦੀਆਂ ਰਜਿਸਟਰੀਆਂ ਵੀ ਹੋਈਆਂ ਹੋਈਆਂ ਨੇ। ਸਭ ਤੋਂ ਵੱਡੀ ਗੱਲ ਹੈ, ਜਿੱਥੇ ਮੈਂ ਖੜਾ ਇਹ ਜਗ੍ਹਾ 'ਚ 1.25 ਕਿਲੋਮੀਟਰ ਤੱਕ ਨਹਿਰੀ ਵਿਭਾਗ ਦਾ ਇੱਕ ਸੂਆ, ਜਿਹਨੂੰ ਆਪਾਂ ਪਾਣੀ ਲਈ ਕਹਿੰਦੇ ਆ ਵੀ ਖੇਤਾਂ ਦੇ ਵਿੱਚ ਪਾਣੀ ਦੇ ਰਹੇ ਹਾਂ ਆਪਾਂ। ਪਿਛਲੇ ਦਿਨੀ ਮਾਨ ਸਰਕਾਰ ਨੇ ਹਰ ਇੱਕ ਜਗ੍ਹਾ ਤੇ ਜਿੱਥੇ ਸੂਏ ਨਹੀਂ ਲੱਭਦੇ ਸੀ ਉਹ ਵੀ ਲੱਭ ਲੱਭ ਕੇ ਪਾਣੀ ਪਹੁੰਚਦਾ ਕਰਤਾ, ਪਰ ਇੱਥੇ ਭਾਈ ਸਾਹਿਬ ਸੂਆ ਕਿੱਥੋਂ ਲੱਭਣਗੇ? ਇਹ ਤਾਂ ਵੇਚ ਕੇ ਹਜਮ ਵੀ ਕਰ ਗਏ ਲੋਕ। ਬਹੁਤ ਸਾਰੇ ਪ੍ਰਾਪਰਟੀ ਡੀਲਰ, ਬਹੁਤ ਸਾਰੇ ਲੋਕ ਜਿਨ੍ਹਾਂ ਨੇ ਇਹ ਜਗ੍ਹਾ ਨੂੰ ਵੇਚਤਾ। ਹੁਣ ਕਸੂਰ ਕਿਹਦਾ ਹੈ? ਖਰੀਦਣ ਵਾਲੇ ਦਾ ਕਸੂਰ ਹੈ, ਵੇਚਣ ਵਾਲੇ ਦਾ ਕਸੂਰ ਹੈ? ਕਸੂਰਵਾਰ ਇੱਥੇ ਸਾਰੇ ਨੇ ਭਾਈ। ਨਗਰ ਕੌਂਸਲ ਦੇ ਅਧਿਕਾਰੀ, ਇੱਕ ਗਾਰਡ ਤੋਂ ਲੈ ਕੇ ਈਓ ਤੱਕ, ਜਦੋਂ ਜਗ੍ਹਾ ਦਾ ਨਕਸ਼ਾ ਪਾਸ ਹੁੰਦਾ, ਰਜਿਸਟਰੀ ਹੁੰਦੀ ਹੈ, ਤਾਂ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਜਗ੍ਹਾ ਨੂੰ ਚੈੱਕ ਕੀਤਾ ਜਾਵੇ। ਪਰ ਕੀ ਗੱਲ, ਪਿਛਲੇ 10-15 ਸਾਲਾਂ ਤੋਂ ਨਗਰ ਕੌਂਸਲ ਦੇ ਅਧਿਕਾਰੀ ਸੁੱਤੇ ਪਏ ਸੀ? ਧੜਾ ਧੜ ਨਜਾਇਜ਼ ਤੌਰ ਤੇ ਰਜਿਸਟਰੀਆਂ ਹੋਈਆਂ, ਨਜਾਇਜ਼ ਕਲੋਨੀਆਂ ਕੱਟੀਆਂ ਜਾਂਦੀਆਂ ਨੇ, ਨਜਾਇਜ਼ ਬਿਲਡਿੰਗਾਂ ਬਣਦੀਆਂ ਨੇ। ਤੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਐਮਐਲਏ ਸਾਹਿਬ ਦੀ, ਇਹ ਲੋਕਾਂ ਨੇ ਉਹਨਾਂ ਤੱਕ ਗੁਹਾਰ ਲਗਾਈ। ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਨੇ ਇੱਕ ਟੀਮ ਦਾ ਗਠਨ ਕੀਤਾ, ਜਿਹਦੇ ਵਿੱਚ ਨਰਿੰਦਰ ਸਿੰਘ ਜੋ ਸੀਨੀਅਰ ਵਾਈਸ ਪ੍ਰਧਾਨ ਨੇ ਨਗਰ ਕੌਂਸਲ ਦੇ, ਉਹਨਾਂ ਦੀ ਇੱਕ ਟੀਮ ਗਠਿਤ ਕੀਤੀ। ਸਾਰੇ ਮਹਿਕਮੇ ਇੱਥੇ ਪਹੁੰਚੇ।
ਕਿਉਂਕਿ ਨਗਰ ਕੌਂਸਲ ਦੀ ਹੁਣੀ ਹੁਣੀ ਪਿਛਲੇ ਦਿਨੀ ਚੋਣ ਹੋਈ ਹੈ, ਪ੍ਰਦੀਪ ਜੋਸ਼ਨ ਜੀ ਪ੍ਰਧਾਨ ਬਣੇ ਨੇ। ਲੋਕਾਂ ਨੂੰ ਬੜੀ ਉਮੀਦ ਹੈ ਵੀ ਇਹ ਜਿਹੜੀ ਕਮੇਟੀ ਚੁਣੀ ਗਈ ਹੈ, ਇਹ ਸਾਰੇ ਹੱਕ ਹਕੂਕ ਸਾਰੇ ਸਾਡੇ ਲੋਕਾਂ ਦੇ ਦਵਾਊਗੀ। ਹੁਣ ਦੇਖਣ ਵਾਲੀ ਗੱਲ ਹੋਊਗੀ ਵੀ ਜਿਹੜੇ ਆ ਵੱਖ-ਵੱਖ ਲੋਕਾਂ ਨੇ ਅੱਜ ਆਪਾਂ ਇਸ ਵਿਸ਼ੇ ਦੇ ਉੱਤੇ ਉਸ ਸਮੇਂ ਦੇ ਵਿੱਚ ਜਦੋਂ ਇੱਥੇ ਨਿਸ਼ਾਨਦੇਹੀ ਕੀਤੀ ਅਲੱਗ-ਅਲੱਗ ਮਹਿਕਮਿਆਂ ਨੇ, ਉਸ ਸਮੇਂ ਦੇ ਵਿੱਚ ਜਿਹੜੇ ਲੋਕ ਹਾਜ਼ਰ ਸੀ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਵੀ ਕਿਸ ਤਰ੍ਹਾਂ ਇਹ ਲੋਕਾਂ ਦੀਆਂ ਜਗ੍ਹਾ ਤੇ ਕਬਜ਼ਾ ਹੋ ਗਿਆ, ਕਿਉਂਕਿ ਲੋਕਾਂ ਦੀ ਜਗ੍ਹਾ ਸਰਕਾਰ ਦੀ ਜਗ੍ਹਾ, ਤਾਂ ਇਹਦਾ ਮਤਲਬ ਲੋਕਾਂ ਦੇ ਤੇ ਹੱਕ ਸੀਗਾ। ਇਹ ਰੋਡ ਹੈ ਜਿਹੜਾ ਰੋਡ ਜੇ ਵੱਡਾ ਚੌੜਾ ਰੋਡ ਬਣਦਾ ਤਾਂ ਇਹਦੇ ਵਿੱਚ ਸਭ ਤੋਂ ਵੱਧ ਫਾਇਦਾ ਆਮ ਜਨਤਾ ਨੂੰ ਹੁੰਦਾ, ਪਰ ਵੇਚ ਗਏ ਕੁਝ ਲੋਕ, ਕੁਝ ਲੋਕ ਆਪਣੇ ਨਿੱਜੀ ਫਾਇਦੇ ਲਈ ਸਰਕਾਰ ਦੀ ਜਗ੍ਹਾ ਤੱਕ ਨੂੰ ਵੇਚ ਗਏ ਨੇ, ਤੇ ਇਹਦੇ ਵਿੱਚ ਕੌਣ-ਕੌਣ ਜ਼ਿੰਮੇਵਾਰ ਨੇ, ਹੁਣ ਇਹ ਨਿਸ਼ਾਨਦੇਹੀ ਹੋ ਗਈ ਹੈ। ਇਸ ਆਪਾਂ ਖੜੇ ਸਾਰੇ ਲੋਕਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਵਾਕਈ ਇਹ ਜਗ੍ਹਾ ਖਾਲੀ ਹੋਊਗੀ, ਲੋਕਾਂ ਨੂੰ ਇਹਦੀ ਸਹੂਲਤ ਮਿਲੂਗੀ। ਗੁਰਚਰਨ ਸਿੰਘ ਜੀ ਸਾਡੇ ਨਾਲ ਜੁੜੇ ਆ, ਗੱਲਬਾਤ ਕਰਦੇ ਇਹਨਾਂ ਦੇ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਗੁਰਚਰਨ ਜੀ, ਪਿਛਲੇ ਦਿਨੀ ਕਈ ਮਹਿਕਮੇ ਇਕੱਠੇ ਹੋਏ, ਤੁਹਾਡਾ ਨਗਰ ਕੌਂਸਲ ਸਨੌਰ ਦੇ ਅਧਿਕਾਰੀ ਆਏ, ਨਹਿਰੀ ਵਿਭਾਗ ਵੀ ਆਇਆ, ਵਣ ਵਿਭਾਗ ਵੀ ਆਇਆ, ਹੋਰ ਵੀ ਉੱਚ ਅਧਿਕਾਰੀ ਆਏ ਤੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਆਏ। ਮਤਲਬ ਕਿਸ ਤਰ੍ਹਾਂ ਦੇਖਦੇ ਹੋ ਵੀ ਹੁਣ ਜਿਹੜੀ ਇਹ ਕਾਰਵਾਈ ਹੋਈ ਆ, ਕਹਿੰਦੇ ਭਾਵੇਂ ਦੇਰ ਆਏ ਦਰੁਸਤ ਆਏ, ਲੱਗਦਾ ਵੀ ਤੁਹਾਨੂੰ ਹੁਣ ਜਿਹੜੇ ਕਬਜ਼ੇ ਨੇ ਛੁੱਟ ਜਾਣਗੇ?
ਸਰ ਇੱਦਾਂ ਹੀ ਗੱਲ ਅਸੀਂ 7-8 ਮਹੀਨੇ ਤੋਂ ਸ਼ੁਰੂ ਹੋ ਰਿਹਾ, ਜਦੋਂ ਸੜਕ ਦੀ ਬਹੁਤ ਹਾਲਤ ਖਸਤਾ ਹੋ ਗਈ। ਅਸੀਂ ਅਧਿਕਾਰੀਆਂ ਨੂੰ ਮਿਲਦੇ ਰਹੇ, ਸਾਨੂੰ ਲਾਰੇ ਲੱਪੇ ਮਿਲਦੇ ਰਹੇ। ਉਸ ਤੋਂ ਬਾਅਦ ਕੋਈ ਕਮੇਟੀ ਦਾ ਵਾਰਸ ਹੈ ਨਹੀਂ ਸੀਗਾ। ਹੁਣ ਜਦ ਅਸੀਂ ਮਿਲੇ ਐਮਐਲਏ ਸਾਹਿਬ ਨੂੰ, ਉਹ ਕਹਿੰਦੇ ਵੀ ਅਸੀਂ ਕਮੇਟੀ ਦੀਆਂ ਚੋਣਾਂ ਹੋ ਜਾਣ, ਉਸ ਤੋਂ ਬਾਅਦ ਤੁਹਾਡਾ ਕੰਮ ਕਰਾਵਾਂਗੇ।
ਜੀ ਜੀ।
ਉਸ ਤੋਂ ਬਾਅਦ ਬਣੇ ਪ੍ਰਧਾਨ ਬਣੇ, ਵਾਈਸ ਪ੍ਰਧਾਨ ਬਣੇ ਨਰਿੰਦਰ ਸਿੰਘ ਤੱਕ ਨੇ ਇੱਧਰੋਂ ਜੌੜੀਆਂ ਸੜਕਾਂ ਤੋਂ, ਉਹਨਾਂ ਦੀ ਉਹਨਾਂ ਨੇ ਡਿਊਟੀ ਲਾਈ ਵੀ ਤੁਸੀਂ ਨਾਲ ਹੋ ਕੇ ਇਹ ਕੰਮ ਕਰਵਾਓ। ਤੇ ਅੱਗੇ ਵੀ ਮਤਲਬ ਵੀ ਸਾਰੀ ਜੇ ਕੋਈ ਮਤਲਬ ਬੋਲਿਆ ਨਹੀਂ, ਸਭ ਨੇ ਸਹਿਮਤੀ ਨਾਲ ਛੱਡਤੀ ਜ਼ਮੀਨ ਸਾਰੀ। ਤੇ ਹੁਣ ਸਾਨੂੰ ਉਮੀਦ ਹੈ ਵੀ ਅੱਗੇ ਸਾਡੀ ਸੜਕ ਵੀ ਜਲਦੀ ਤੋਂ ਜਲਦੀ ਬਣ ਜਾਵੇ। ਅਸੀਂ ਐਮਐਲਏ ਸਾਹਿਬ ਨੂੰ ਅਪੀਲ ਕਰਦੇ ਹਾਂ ਤੁਹਾਡੇ ਰਾਹੀਂ ਵੀ ਇਸ ਸੜਕ ਨੂੰ ਜਲਦੀ ਤੋਂ ਜਲਦੀ ਤਿਆਰ ਕਰਵਾਇਆ ਜਾਵੇ।
ਜੀ ਅੱਛਾ, ਦੇਖੋ ਲੋਕ ਜਿਹੜੇ ਚੰਗੇ ਲੋਕ ਉਹਨਾਂ ਨੇ ਸਹਿਮਤੀ ਨਾਲ ਤੁਸੀਂ ਕਿਹਾ ਜਗ੍ਹਾ ਛੱਡਤੀ, ਪਰ ਜਿਹੜੇ ਲੋਕਾਂ ਦੇ ਪਲਾਟ ਕੱਟੇ ਗਏ, ਕਈਆਂ ਨੇ ਰਜਿਸਟਰੀਆਂ ਕਰਵਾ ਲਈਆਂ, ਉਹਨਾਂ ਦਾ ਕੀ ਕਸੂਰ ਆ, ਉਹ ਕਿੱਧਰ ਜਾਣਗੇ?
ਉਹਨਾਂ ਦਾ ਸਰ ਕੋਈ ਕਸੂਰ ਨਹੀਂ ਹੈਗਾ। ਉਹਨਾਂ ਦਾ ਜਿਹੜੇ ਡੀਲਰਾਂ ਨੇ ਜ਼ਮੀਨ ਵੇਚੀ, ਉਹਨਾਂ ਨੂੰ ਗਲਤ ਰਜਿਸਟਰੀਆਂ ਕਰਵਾਈਆਂ ਨੇ, ਉਸ ਦੇ ਦੇਣਦਾਰ ਉਹ ਹੋਣਗੇ।
ਜੀ।
ਜੇ ਜ਼ਮੀਨ ਮਾਲਕਾਂ ਨੇ ਡੀਲਰਾਂ ਨੂੰ ਵਿੱਚ ਵੇਚੀ ਏ ਤਾਂ ਮਾਲਕ ਜ਼ਿੰਮੇਵਾਰ ਨੇ, ਜੇ ਡੀਲਰ ਅੱਗੇ ਵੇਚ ਗਏ ਆ ਤੇ ਉਹ ਡੀਲਰ ਉਹਨਾਂ ਦਾ ਜਿਹੜਾ ਜੋ ਖਰਚਾ ਪੂਰਾ ਕਰਨਗੇ।
ਜੀ ਆਪਾਂ ਜੇ ਗੱਲ ਕਰੀਏ ਵੀ ਇਹ ਸਾਰੇ ਜ਼ਿੰਮੇਵਾਰ ਕੌਣ ਆ, ਉਸ ਸਮੇਂ ਦੇ ਅਧਿਕਾਰੀ ਜ਼ਿੰਮੇਵਾਰ ਨਹੀਂ? ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਸਾਰੀ ਕਾਰਗੁਜ਼ਾਰੀ ਹੋਈ, ਈਓ ਸੀਗਾ ਜਾਂ ਇੰਸਪੈਕਟਰ ਨੇ ਇਹਨਾਂ ਦੇ, ਬਿਲਡਿੰਗ ਇੰਸਪੈਕਟਰ ਹੈ, ਫੀਲਡ ਦੇ ਵਿੱਚ ਇਹਨਾਂ ਦੇ ਸਾਰੇ ਘੁੰਮਦੇ ਆ, ਨਕਸ਼ਾ ਜਿਹੜਾ ਪਾਸ ਕਰਤਾ ਹੈ ਅਣਅਧਿਕਾਰਤ ਜਗ੍ਹਾ ਦਾ, ਤਾਂ ਉਹਦੇ ਵਿੱਚ ਜ਼ਿੰਮੇਵਾਰੀ ਕਿਹਦੀ ਸੀ?
ਜ਼ਿੰਮੇਵਾਰੀ ਇਹੀ ਹੈ ਵੀ ਆਪਣੇ ਇਹਨਾਂ ਮਹਿਕਮੇ ਵਾਲਿਆਂ ਦੀ ਹੈ, ਕਰਮਚਾਰੀ, ਉਹਨਾਂ ਨੂੰ ਚਾਹੀਦਾ ਸੀ ਵੀ ਉਸ ਟਾਈਮ ਚੈੱਕ ਕਰਕੇ ਐਨਓਸੀ ਬਾਅਦ ਚ ਦਿੰਦੇ, ਬਾਅਦ ਚ ਰਜਿਸਟਰੀਆਂ ਹੁੰਦੀਆਂ। ਉਹਨਾਂ ਨੇ ਗੌਰ ਨਹੀਂ ਕਰੀ, ਮਿਲੀ ਭੁਗਤ ਨਾਲ ਡੀਲਰਾਂ ਦੇ ਨਾਲ ਉਸ ਸਮੇਂ ਦੇ ਜੋ ਹੈਗੇ ਸੀ ਉਹ ਸੀ ਕੁਛ ਵੀ ਸੀ, ਉਹ ਹੁਣ ਆਪਾਂ ਤੁਹਾਨੂੰ ਪਤਾ ਹੀ ਹੈ ਵੀ ਉਹ ਫਿਰ ਕਿੱਦਾਂ ਕਰ ਜਾਂਦੇ ਆ ਕੰਮ ਆਪਣਾ।
ਜੀ ਇੱਧਰ ਵੀਰ ਜੀ ਨਾਲ, ਇੱਕ ਮਿੰਟ ਵੀਰ ਜੀ ਆ ਜਾਓ, ਇੱਥੇ ਆ ਜਾਓ। ਕੀ ਨਾਮ ਵੀਰ ਆਪਣਾ? ਮਨਜੀਤ ਬਾਈ, ਇਹ ਸਾਰੀ ਕਹਾਣੀ ਦੱਸੀ ਆ ਬਾਈ ਨੇ ਵੀ ਇੱਥੇ ਕੁਛ ਨਹਿਰੀ ਵਿਭਾਗ ਦੀ ਜਗ੍ਹਾ ਵੀ ਸੀ, ਕਾਗਜ਼ਾਂ 'ਚ ਅੱਜ ਵੀ ਬੋਲਦੀ ਆ, ਪਰ ਉਹਦੀਆਂ ਵੀ ਰਜਿਸਟਰੀਆਂ ਹੋ ਗਈਆਂ ਜੀ।
ਹਾਂਜੀ ਹਾਂਜੀ, ਨਹਿਰੀ ਵਿਭਾਗ ਦੀ ਕੁਛ ਜ਼ਮੀਨ ਇਹ ਪਲਾਟਾਂ ਦੇ ਵਿੱਚ ਆਉਂਦੀ ਹੈ, ਕੁਛ ਅੱਗੇ ਜ਼ਮੀਨ ਦੇ ਵਿੱਚ ਆਉਂਦੀ ਹੈ ਜੀ। ਜਿਹੜਾ ਕਿ ਜ਼ਮੀਨ ਵਾਲਾ ਨੇ ਜਿਹੜੀ ਨਹਿਰੀ ਵਿਭਾਗ ਦੀ ਜਗ੍ਹਾ ਸੀ ਉਹ ਮਨਮਰਜ਼ੀ ਨਾਲ ਹੁਣ ਛੱਡ ਦਿੱਤੀ ਹੈ। ਉਹਦੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ। ਇਹ ਹੁਣ ਸਰਕਾਰ ਦੀ ਢਿੱਲ ਹੈ, ਉਹਨੂੰ ਅਕਵਾਇਰ ਕਰਦੀ ਹੈ, ਪੂਰਾ ਕਰਦੀ ਹੈ, ਕੀ ਕਰਦੀ ਹੈ। ਪਰ ਦੇਖਣ ਵਾਲੀ ਹੈਰਾਨੀ ਵਾਲੀ ਗੱਲ ਹੈ ਵੀ ਜਿਹੜੇ ਪਲਾਟਾਂ ਦੇ NOC ਦੇ ਕੇ ਬਕਾਇਦਾ ਰਜਿਸਟਰੀਆਂ ਹੋ ਗਈਆਂ, ਇਹ ਕਿਸ ਤਰੀਕੇ ਨਾਲ ਹੋਈਆਂ? ਹੁਣ ਇਹਦਾ ਮਾਲਕ ਕੌਣ ਹੈ, ਇਹਦਾ ਜ਼ਿੰਮੇਵਾਰ ਕੌਣ ਹੈ? ਦੂਜੀ ਗੱਲ, ਹੁਣ ਕੱਲੀ ਨਿਸ਼ਾਨਦੇਹੀ ਨਾਲ ਇਹਦਾ ਜਿਹੜਾ ਮਕਸਦ ਪੂਰਾ ਨਹੀਂ ਹੁੰਦਾ। ਇਹ ਸੜਕ ਦੀ ਪੂਰੀ ਜਗ੍ਹਾ ਅਕਵਾਇਰ ਕਰਕੇ, ਬਰਾਬਰ ਕਰਕੇ, ਭਰਤ ਪਾ ਕੇ ਇਹਨੂੰ ਬਣਾਇਆ ਵੀ ਜਾਵੇ। ਜੇ ਸਰਕਾਰ ਸਾਡੇ ਰਾਹੀਂ ਇਸ ਗੱਲ ਨੂੰ ਸੁਣਦੀ ਹੈ, ਜੇ ਸਰਕਾਰ ਜਿਉਂਦੀ ਹੈ, ਤਾਂ ਇਹਨੂੰ ਜਲਦ ਤੋਂ ਜਲਦ ਪੂਰਾ ਕਰਾ। ਵੈਸੇ ਸਾਨੂੰ ਸਰਕਾਰ ਤੋਂ ਉਮੀਦ ਕੋਈ ਨਹੀਂ ਹੈ, ਨਾ ਕਿਸੇ MLA ਤੋਂ ਹੈ, ਨਾ ਕਿਸੇ ਸਰਕਾਰ ਤੋਂ ਹੈ।
ਮਤਲਬ ਤੁਸੀਂ ਕਹਿੰਦੇ ਵੀ ਖਾਨਾ ਪੂਰਤੀ ਨਾ ਕਿਤੇ ਰਹਿ ਜੇ।
ਸਿਰਫ ਫਿਲਹਾਲ ਜੇ ਅਸੀਂ 15 ਸਾਲ ਦਾ ਰਿਕਾਰਡ ਦੇਖੀਏ, ਸਿਰਫ ਖਾਨਾ ਪੂਰੀ ਹੈ। ਸਾਨੂੰ ਉਮੀਦ ਕੋਈ ਨਹੀਂ ਹੈ। ਫਿਰ ਵੀ ਅਸੀਂ ਥੋੜਾ ਜਿਹਾ ਆਮ ਆਦਮੀ ਪਾਰਟੀ ਸਰਕਾਰ ਤੋਂ ਅਗਰ ਜਿਉਂਦੀ ਹੈ ਤਾਂ ਇੰਨੀ ਕੁ ਉਮੀਦ ਕਰਦੇ ਹਾਂ ਵੀ ਜੇ ਨਿਸ਼ਾਨਦਾਹੀ ਕੀਤੀ ਹੈ, ਜਗ੍ਹਾ ਅਕਵਾਇਰ ਕੀਤੀ ਹੈ, ਜਗ੍ਹਾ ਕਢਾਈ ਹੈ, ਤਾਂ ਇੱਥੇ ਸੜਕ ਵੀ ਬਣਾਈ ਜਾਵੇ। ਅਗਰ ਐਸਾ ਨਹੀਂ ਹੁੰਦਾ, ਆਉਣ ਵਾਲੇ 2-4 ਮਹੀਨਿਆਂ ਦੇ ਵਿੱਚ ਇੱਕ ਵੀ ਬੁਰਜੀ ਇੱਥੇ ਦਿਖਾਈ ਨਹੀਂ ਦੇਣੀ। ਸਾਡੀ ਕੀਤੀ ਕਰਾਈ ਮਿਹਨਤ ਖੂਹ 'ਚ ਜਾਊਗੀ। ਅਗਰ ਕੋਈ ਪ੍ਰਸ਼ਾਸਨਿਕ ਅਧਿਕਾਰ ਵਾਕਈ ਇਮਾਨਦਾਰੀ ਨਾਲ ਕੰਮ ਕਰਦਾ ਹੈ, ਸਰਕਾਰ ਇਮਾਨਦਾਰੀ ਨਾਲ ਕੰਮ ਕਰਦੀ ਹੈ, ਇਸ ਸੜਕ ਨੂੰ ਜੌੜੀਆਂ ਤੱਕ ਬਣਾਇਆ ਜਾਵੇ, ਜਲਦੀ ਤੋਂ ਜਲਦੀ ਬਣਾਇਆ ਜਾਵੇ, ਨਹੀਂ ਤੇ ਅਸੀਂ ਸੋਚਾਂਗੇ ਸਰਕਾਰ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ, ਮਰ ਗਈ ਸਰਕਾਰ।
ਜੀ, ਫਿਰ ਵੀ ਕਿਤੇ ਨਾ ਕਿਤੇ ਭਰੋਸਾ ਜਿਹੜਾ ਜਤਾਇਆ ਸਰਕਾਰ ਦੇ ਵਿੱਚ ਵੀ ਪਹਿਲੀਆਂ ਸਰਕਾਰਾਂ ਦੇ ਵਿੱਚ ਆ ਪੂਰੀ ਸੜਕ ਦੇ ਉੱਤੇ ਆਲੇ ਦੁਆਲੇ ਕਿਸ ਤਰ੍ਹਾਂ ਕਬਜ਼ੇ ਹੋਏ ਨੇ, ਨਹਿਰੀ ਵਿਭਾਗ ਦੀ ਜਗ੍ਹਾ, ਜੰਗਲਾਤ ਵਿਭਾਗ ਦੀ ਜਗ੍ਹਾ ਤੇ ਸਰਕਾਰ ਦੀ ਜਗ੍ਹਾ, ਨਗਰ ਕੌਂਸਲ ਸਨੌਰ ਦੀ ਜਗ੍ਹਾ। ਇਹ ਕਈ ਲੋਕਾਂ ਨੇ ਆਪਣੇ ਲਾਲਚ ਵਸ ਪੈ ਕੇ ਕਿਸ ਤਰ੍ਹਾਂ ਇਹ ਜਗ੍ਹਾ ਨੂੰ ਵੇਚ ਵੀ ਦਿੱਤਾ, ਵੇਚ ਵੱਟ ਕੇ ਆਪ ਤਾਂ ਰਫੂ ਚੱਕਰ ਹੋ ਗਏ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਿਰਫ ਇਹੀ ਸੜਕ ਦੀ ਸਨੌਰ ਤੋਂ ਜੌੜੀਆਂ ਦੀ ਗੱਲ ਨਹੀਂ, ਪੰਜਾਬ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਇਹ ਹੇਰਾ ਫੇਰੀਆਂ ਜਿਹੜੀਆਂ ਜ਼ਮੀਨਾਂ ਦੇ ਵਿੱਚ ਹੋਈਆਂ ਹੋਈਆਂ ਨੇ। ਤੇ ਆਪਾਂ ਗੱਲਬਾਤ ਕਰਾਂਗੇ ਜਦੋਂ ਇਸ ਵਿਸ਼ੇ ਦੇ ਉੱਤੇ 2-4 ਦਿਨ ਦਾ ਸਾਰਿਆਂ ਨੇ ਕਿਹਾ, 5 ਦਿਨ 7 ਦਿਨ ਤੱਕ ਕਹਿੰਦੇ ਅਸੀਂ ਜ਼ਰੂਰ ਇੰਤਜ਼ਾਰ ਕਰਾਂਗੇ, ਕਿਉਂਕਿ ਬੁਰਜੀਆਂ ਲਾ ਦਿੱਤੀਆਂ ਗਈਆਂ ਨੇ। ਵਿਭਾਗ ਵੱਖ-ਵੱਖ ਡਿਪਾਰਟਮੈਂਟ ਇੱਥੇ ਆਏ ਸੀ, ਬੁਰਜੀਆਂ ਲਾ ਕੇ ਦੱਸਤਾ ਵੀ ਇਹ ਜਗ੍ਹਾ ਭਾਈ ਸਰਕਾਰ ਦੀ, ਇਹਨੂੰ ਖਾਲੀ ਕੀਤਾ ਜਾਵੇ। ਜੇ ਨਹੀਂ ਖਾਲੀ ਕਰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਲੋਕ ਫਿਰ ਪ੍ਰਦਰਸ਼ਨ ਵੀ ਕਰਨਗੇ। ਅਸੀਂ ਵੀ ਵੱਡੇ ਪੱਧਰ ਦੇ ਉੱਤੇ MLA ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਤੇ ਸੰਬੰਧਿਤ ਜਿਹੜੇ ਵਿਭਾਗ ਦੇ EO ਨੇ ਜਾਂ ਨਗਰ ਕੌਂਸਲ ਦੇ ਪ੍ਰਧਾਨ ਨੇ, ਵਾਈਸ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।